ਚਲੋ ਜੀ, ਅੱਜ ਆਪਾਂ ਆਏ ਆ ਦਿੱਲੀ ਦੇ ਖਾਸ ਏਰੀਆ, ਯਾਨੀ ਕਿ ਲਾਲ ਕਿਲ੍ਹੇ ਦੇ ਏਰੀਏ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ 15 ਅਗਸਤ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਖਾਸ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤੇ ਤਿਆਰੀਆਂ ਖਾਸ ਤਾਂ ਹੁੰਦੀਆਂ ਨੇ ਕਿਉਂਕਿ ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਆ ਕੇ ਝੰਡਾ ਲਹਿਰਾਉਂਦੇ ਨੇ। ਤੇ ਅੱਜ ਤੁਹਾਨੂੰ ਨਾ ਇੱਕ ਖਾਸ ਚੀਜ਼ ਦਿਖਾਵਾਂਗਾ ਕਿ ਦਿੱਲੀ ਦਾ ਚਾਂਦਨੀ ਚੌਂਕ ਜਿਹੜਾ ਏਰੀਆ ਹੈ ਨਾ, ਸਭ ਤੋਂ ਮੇਨ ਏਰੀਆ ਹੈ, ਕਿਉਂਕਿ ਇੱਥੇ ਇੱਕ ਲਾਲ ਕਿਲ੍ਹਾ ਆ ਜਾਂਦਾ ਹੈ ਤੇ ਇੱਕ ਭੀੜ ਭੜੱਕੇ ਵਾਲਾ ਏਰੀਆ। ਤੇ ਇੱਥੇ ਜਦੋਂ 15 ਅਗਸਤ ਹੁੰਦੀ ਹੈ ਨਾ, ਤਾਂ ਉਹਨੂੰ ਲੈ ਕੇ ਬਹੁਤ ਹੀ ਜ਼ਿਆਦਾ ਖਾਸ ਤਿਆਰੀਆਂ ਕੀਤੀਆਂ ਨੇ ਕਿ ਆਰਮੀ ਫੋਰਸ ਹੈ ਜਿਹੜੀ, ਦਿੱਲੀ ਪੁਲਿਸ ਹੈ, ਸਾਰਿਆਂ ਨੂੰ ਆ ਲਾਗੇ ਦੀਆਂ ਜਿੰਨੇ ਵੀ ਘਰ ਤੁਸੀਂ ਦੇਖ ਰਹੇ ਹੋ ਨਾ, ਸਾਰੇ ਦੀਆਂ ਛੱਤਾਂ ਉਧਰ ਜਿੰਨੇ ਵੀ ਤੁਹਾਨੂੰ ਵਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ, ਸਾਰਿਆਂ ਦੀਆਂ ਛੱਤਾਂ ਤੇ ਆਰਮੀ ਫੋਰਸ ਉੱਪਰ ਚੜ੍ਹ ਜਾਂਦੀ ਹੈ। ਤਾਂ ਇਹਨਾਂ ਨੂੰ ਲੈ ਕੇ ਉੱਥੋਂ ਦੇ ਲੋਕਲ ਲੋਕਾਂ ਦਾ ਕੀ ਰਿਐਕਸ਼ਨ ਹੁੰਦਾ ਹੈ, ਕਿਵੇਂ ਉਹ ਮੈਨੇਜ ਕਰਦੇ ਨੇ, ਕੋਈ ਤਕਲੀਫ ਆਉਂਦੀ ਹੈ, ਕਿਵੇਂ ਕੰਮ ਹੁੰਦਾ ਹੈ, ਦੁਕਾਨਾਂ ਬੰਦ ਹੋ ਜਾਂਦੀਆਂ, ਸਾਰੀ ਚੀਜ਼ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ। ਚਲੋ ਚੱਲਦੇ ਹਾਂ, ਲੈ ਕੇ ਚੱਲਦੇ ਹਾਂ ਤੁਹਾਨੂੰ ਆ ਮਾਰਕੀਟ ਦੇ ਵਿੱਚ।
ਦੇਖੋ ਜੀ, 15 ਅਗਸਤ ਤੋਂ ਇੱਕ ਮਹੀਨਾ ਪਹਿਲਾਂ ਨਾਕੇਬੰਦੀ ਹੋ ਜਾਂਦੀ ਹੈ ਇੱਥੇ ਪੂਰਾ ਲਾਲ ਕਿਲ੍ਹੇ ਨੂੰ ਪੂਰਾ ਕਵਰ ਕਰ ਲੈਂਦੇ ਨੇ, ਜਿਹੜੇ ਕਿ ਪੁਲਿਸ ਦੇ ਹਵਾਲੇ, ਆਰਮੀ ਦੇ ਹਵਾਲੇ ਕਰ ਦਿੱਤਾ ਜਾਂਦਾ ਪੂਰਾ ਲਾਲ ਕਿਲ੍ਹਾ, ਜਿਹੜੇ ਕਿ ਕੋਈ ਬਾਹਰ ਦਾ ਬੰਦਾ ਇੱਥੇ ਆਵੇ ਨਾ। ਲੇਕਿਨ ਅੱਜ ਤੋਂ 10 15 ਸਾਲ, 20 ਸਾਲ ਪਹਿਲਾਂ ਬਿਲਕੁਲ ਨੋਰਮਲ ਹੁੰਦਾ ਸੀ, ਬਾਹਰ ਦੀ ਪਬਲਿਕ ਵੀ ਆਉਂਦੀ ਸੀ ਦੇਖਣ ਲਈ। ਹੁਣ ਪਬਲਿਕ ਵੀ ਬਹੁਤ ਘੱਟ ਆਉਂਦੀ ਹੈ, ਸਿਰਫ ਨਾਕੇਬੰਦੀ ਹੁੰਦੀ ਹੈ, ਜਿਹਨਾਂ ਕੋਲ ਪਾਸ ਹੁੰਦੇ ਨੇ ਉਹ ਹੀ ਆਉਂਦੇ ਨੇ, ਬਾਕੀ ਟੀਵੀ 'ਤੇ ਹਰ ਕੋਈ ਦੇਖਦਾ ਹੈ। ਕਿਉਂ ਟੀਵੀ 'ਤੇ ਦੇਖਣਾ ਬੜਾ ਆਸਾਨ ਹੈਗਾ, ਘਰ ਬੈਠੇ, ਕੋਈ ਭੀੜ 'ਚ ਆਉਣਾ, ਜੇਬ ਕਤਰੇ, ਜੇਬਾਂ ਕਟਵਾਉਣੀਆਂ, ਕੋਈ ਨਹੀਂ ਆਉਂਦਾ ਹੁਣ। ਸਿਰਫ ਜਿਹੜੇ ਮਿਨਿਸਟਰ ਹੈਗੇ ਨੇ, ਐਮਪੀ ਜਾਂ ਜੋ ਵੀ ਹੈ ਨੇ, ਉਹ ਹੀ ਆਉਂਦੇ ਲਾਲ ਕਿਲ੍ਹੇ ਉੱਤੇ। ਉਹ ਆਪਣਾ ਪ੍ਰਧਾਨ ਮੰਤਰੀ ਜਾਂਦੇ ਨੇ 8 ਵਜੇ, ਆਪਣਾ 1 ਘੰਟੇ ਦਾ ਭਾਸ਼ਣ ਜਿੰਨਾ ਵੀ 35 ਮਿੰਟ, ਅੱਧਾ ਘੰਟਾ ਦੇ ਕੇ ਉਹਨਾਂ ਨੇ ਨਿਕਲ ਜਾਣਾ, ਉਸ ਤੋਂ ਬਾਅਦ ਫਿਰ ਫ੍ਰੀ ਹੋ ਜਾਂਦੇ। ਉਹਨਾਂ ਦੀ ਹਫ਼ਤਾ ਪਹਿਲਾਂ ਡਿਊਟੀ ਲੱਗ ਜਾਂਦੀ ਛੱਤਾਂ ਦੀ, ਜਿਹੜੀਆਂ ਉੱਚੀ ਉੱਚੀ ਬਿਲਡਿੰਗਾਂ ਜਿੰਨੇ ਵੀ ਹੈਗੀਆਂ ਨੇ, ਉੱਚੀ ਤੋਂ ਉੱਚੀ ਹੋਏਗੀ, ਉਹਦੇ ਉੱਤੇ ਪੁਲਿਸ ਵਾਲਾ ਖੜ੍ਹਾ ਹੋ ਜਾਏਗਾ, ਨਾਲ ਉਹਦੇ ਹੱਥ 'ਚ ਇੱਕ ਹਰੀ ਝੰਡੀ ਹੋਏਗੀ, ਲਾਲ ਝੰਡੀ ਹੋਏਗੀ, ਬੋਰਡ ਨੰਬਰ ਹੋਏਗਾ ਵੀ ਇੰਨੇ ਨੰਬਰ ਦਾ ਬੰਦਾ ਇੱਥੇ ਡਿਊਟੀ ਹੈਗੀ ਹੈ। 13 ਤਰੀਕ ਨੂੰ ਇਹਨਾਂ ਨੇ ਰਿਹਰਸਲ ਕਰਨੀ ਹੈ, ਇੱਕ ਕੰਪਲੀਟ ਇਹਨਾਂ ਨੇ ਆਪਣੀ ਡਿਊਟੀ ਪੂਰੀ ਕਰ ਦੇਣੀ ਵੀ ਸਾਡੀ ਡਿਊਟੀਆਂ ਪੂਰੀਆਂ ਹੋ ਗਈਆਂ। 13 ਨੂੰ 2 ਵਜੇ ਤੱਕ ਰਿਹਰਸਲ ਹੁੰਦੀ ਹੈ, ਉਸ ਤੋਂ ਬਾਅਦ ਡਿਊਟੀ ਖਤਮ ਹੋ ਜਾਂਦੀ ਹੈ। ਫਿਰ ਜਾ ਕੇ 14 ਤਰੀਕ ਰਾਤ ਨੂੰ ਇਹਨਾਂ ਨੇ ਆਪਣੀ ਆਪਣੀ ਡਿਊਟੀਆਂ ਸੰਭਾਲ ਲੈਣੀ ਹੈ।
ਡਿਊਟੀਆਂ 'ਤੇ ਖੜ੍ਹੇ ਹੋਣੇ ਛੱਤਾਂ ਦੇ ਉੱਪਰ, ਕੋਈ ਮਤਲਬ ਪਤੰਗਬਾਜ਼ੀ ਜਾਂ ਕੋਈ ਬੱਚਾ ਨਾ ਉਡਾਵੇ ਜਾਂ ਕੋਈ ਖਤਰਾ ਨਾ ਹੋਵੇ। ਖਤਰੇ ਦੀ ਲਾਲ ਝੰਡੀ ਹੁੰਦੀ ਹੈ, ਹਰੀ ਝੰਡੀ ਹੁੰਦੀ ਹੈ, ਫਰੀ ਹੈਗੀ ਜੀ, ਕੋਈ ਐਸੀ ਗੱਲ ਨਹੀਂ। ਈਸਾਈ ਹੋਵੇ, ਸਿੱਖ ਹੋਵੇ, ਹਿੰਦੂ ਮੁਸਲਮਾਨ ਹੋਵੇ, ਉਹਨਾਂ ਦੇ ਮਨਾਂ 'ਚ ਕੁਛ ਨਹੀਂ ਹੈਗਾ। ਸਿਰਫ ਮਨਾਂ 'ਚ ਹੈਗਾ, ਲੀਡਰਾਂ ਦੇ ਮਨਾਂ 'ਚ ਹੈਗਾ ਬਸ ਵੀ ਰਾਜ ਕਰੋ, ਉਹਦੇ ਨਾਲ ਲੜੋ, ਹੋਰ ਕੁਛ ਨਹੀਂ ਹੈਗਾ ਬਸ। ਬਾਕੀ ਭਾਈਚਾਰਾ ਇਹਨਾਂ ਦਾ ਸਭ ਦਾ ਇੱਕੋ ਹੀ ਹੈਗਾ ਵਾ। ਇੱਕ ਦੂਜੇ ਖਾਂਦੇ ਪੀਂਦੇ ਆ, ਹੋਟਲ ਹੈਗੇ ਨੇ ਸਾਰੇ, ਮੁਹੰਮਦਨ ਦਾ ਹੋਟਲ ਆ, ਸਾਰੇ ਹਿੰਦੂ ਜਾਂਦੇ ਨੇ, ਜਾਂ ਹਿੰਦੂਆਂ ਦਾ ਹੋਟਲ ਹੈਗਾ, ਮੁਹੰਮਦਨ ਜਾਂਦੇ ਨੇ, ਉਹ ਕੋਈ ਫਰਕ ਨਹੀਂ ਹੈਗਾ ਇੱਥੇ। ਇਹਨਾਂ ਪਬਲਿਕ ਅੰਦਰ ਪਿਆਰ ਮੁਹੱਬਤ ਉਨਾ ਹੀ ਆ। ਬਸ ਲੀਡਰ ਕਹਿੰਦੇ ਵੀ ਆਪਣੀ ਰਾਜ ਕਰੀਏ, ਉਹਨਾਂ ਨੂੰ ਫੁੱਟ ਪਾਈਏ, ਹੋਰ ਕੁਛ ਨਹੀਂ ਹੈਗਾ। ਇਹ ਅੰਗਰੇਜ਼ ਵੀ ਪਹਿਲਾਂ ਇਹੀ ਕਰਦੇ ਰਹੇ, ਅੰਗਰੇਜ਼ਾਂ ਨੇ ਰਾਜ ਕੀਤਾ ਆ, ਫੁੱਟ ਪਵਾਈ ਆ, ਰਾਜ ਕਰਦੇ ਰਹੇ। ਉਹਦੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਦੇਸ਼ ਆਜ਼ਾਦ ਹੋਇਆ ਹੈ। ਅੰਗਰੇਜ਼ ਨੱਠੇ ਇੱਥੋਂ, ਜਲਿਆਂਵਾਲਾ ਬਾਗ ਜਦੋਂ ਗੋਲੀ ਚਲਾਈ ਆ ਤਾਂ ਜਾ ਕੇ ਉਹਨੇ ਆਪਣੇ ਦੇਸ਼ ਵਿੱਚ ਜਾ ਕੇ ਕਿਹਾ ਪਾਰਲੀਮੈਂਟ 'ਚ, ਮੈਨੇ ਜਲਿਆਂਵਾਲਾ ਮੈਂ ਗੋਲੀ ਚਲਾਈ ਹੈ। ਤੁਹਾਡਾ ਊਧਮ ਸਿੰਘ ਜੀ ਉੱਥੇ ਪਹੁੰਚੇ ਨੇ, ਉਹਨੇ ਜਾਂਦੇ ਪਾਰਲੀਮੈਂਟ ਵਿੱਚ ਜਾ ਕੇ ਉਹਨੂੰ ਗੋਲੀ ਮਾਰ ਕੇ ਕਹਿੰਦਾ ਆਹ ਲੈ ਫਿਰ ਹਿਸਾਬ ਹੋ ਗਿਆ, ਆਹ ਲੈ ਮੈਂ ਖੜ੍ਹਾ। ਤੁਹਾਨੂੰ ਪਤਾ ਹੀ, ਪੜ੍ਹੇ ਲਿਖੇ ਹੈਗੇ, ਤੁਸੀਂ ਜਾਣਦੇ ਹੋ, ਇਤਿਹਾਸ ਜਾਣਦੇ ਹੋ। ਉਹ ਕਿੱਦਾਂ ਲੈ ਕੇ ਗਿਆ ਰਿਵਾਲਵਰ ਕਿਤਾਬ ਦੇ ਵਿੱਚ ਕਟਿੰਗ ਕਰਕੇ, ਰਿਵਾਲਵਰ 'ਚ ਕਟਿੰਗ ਕਰਕੇ ਰਿਵਾਲਵਰ ਨੂੰ ਰੱਖ ਕੇ ਤੇ ਕਿਤਾਬ ਅੰਦਰ ਲੈ ਗਿਆ। ਜਦੋਂ ਉਹਨੇ ਭਾਸ਼ਣ ਦਿੱਤਾ ਕਿ ਮੈਂਨੇ ਜਲਿਆਂਵਾਲਾ ਬਾਗ ਮੈਂ ਗੋਲੀ ਚਲਾਈ, ਉਹ ਕਹਿੰਦਾ ਆਹ ਲੈ ਪਈ ਕੁਰਬਾਨੀ ਦਿੱਤੀ, ਆਪਣੇ ਆਪ ਨੂੰ ਹੱਥ ਖੜੇ ਕਰਦੇ ਲੱਭੇ ਹੋ ਗਏ ਜੋ।
13 तारीख को परेड होती है, 10 बजे तक घर से निकलने नहीं देते हैं। उसके बाद फिर जो है 14 तारीख को सील लगते हैं शाम को, फिर 15 को अगस्त है और 9-10 बजे तक फिर बंद, घर से बाहर नहीं निकलने देते हैं। ऊपर भी होते हैं, सारा भरे पड़े होते पुलिस वाले, पुलिस वाले पूरे रोड पे पुलिस ही नज़र आते हैं और ऊपर छत पे भी ड्यूटी लगती है इनकी। नहीं, वो घर से बाहर नहीं निकलने देते हैं। भाई अभी अंदर रहो जब तक परेड नहीं होगी। इस इलाके में जो है सब कुछ बंद, पूरी मार्केट सील हो जाती है 13 तारीख से ही। क्या करेंगे, 2-3 दिन खाली बैठ के खाएंगे और क्या करेंगे, जब बंद हो जाएगी तो सबके लिए ना बंद होगी।
ਕੁਝ ਇਸ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਨੇ 15 ਅਗਸਤ ਦੀਆਂ। ਜਿੰਨੇ ਵੀ ਇੱਧਰ ਘਰ ਨੇ, ਸਾਰਿਆਂ ਦੇ ਛੱਤਾਂ ਦੇ ਪੁਲਿਸ ਵਾਲੇ ਖਿਲਾਰ ਦਿੱਤੇ ਜਾਂਦੇ ਨੇ, ਹਰੀ ਝੰਡੀ ਲੈ ਕੇ, ਲਾਲ ਝੰਡੀ ਲੈ ਕੇ। ਦੂਰਬੀਨ ਹੁੰਦੀ ਉਹਨਾਂ ਦੇ ਕੋਲੇ ਤੇ ਉਹਨਾਂ ਕੋਲ ਨੰਬਰ ਹੁੰਦਾ ਆਪਣਾ। ਤਾਂ ਇਹ ਸਭ ਕੁਝ ਹੁੰਦਾ ਜੀ ਇੱਥੇ ਤਿਆਰੀਆਂ ਦਾ। ਬਾਰਿਸ਼ ਹੋ ਰਹੀ ਹੈ, ਪਰ ਆਪਾਂ ਘਰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਨੂੰ ਉਹ ਵਾਲਾ ਕੋਈ ਵੀ ਇੱਕ ਐਸਾ ਘਰ ਮਿਲ ਜੇ ਕਿ ਜਿਵੇਂ ਇਹ ਤਾਂ ਸਾਰੀਆਂ ਦੁਕਾਨਾਂ ਨੇ, ਹੁਣ ਦੁਕਾਨਾਂ ਵਾਲੇ ਤਾਂ ਲੋਕ ਲਾ ਕੇ ਚਲੇ ਜਾਣਗੇ, ਪਰ ਮੈਂ ਚਾਹੁੰਦਾ ਕਿ ਐਸਾ ਸਾਨੂੰ ਕੋਈ ਘਰ ਮਿਲ ਜੇ ਕਿ ਜਿਸ ਘਰ ਦੇ ਮੈਂਬਰ ਦੀ ਛੱਤ ਦੇ ਉੱਤੇ ਜਦ ਪੁਲਿਸ ਵਾਲਾ ਖੜਦਾ ਹੈ ਤਾਂ ਫਿਰ ਉਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਹੈ, ਕੀ ਕੀ ਉਹਨਾਂ ਨੂੰ ਰਿਸਟ੍ਰਿਕਸ਼ਨਸ ਦੱਸੀਆਂ ਜਾਂਦੀਆਂ ਕਿ ਤੁਸੀਂ ਇਹ ਨਹੀਂ ਕਰਨਾ ਜਾਂ ਕਿਵੇਂ ਨਹੀਂ ਕਰਨਾ। ਤਾਂ ਕੁਝ ਜਦੋਂ ਜਿੰਨਾ ਵੀ ਸਾਨੂੰ ਪਤਾ ਲੱਗਾ ਕਿ ਉਹ ਇਹ ਹੈ ਕਿ 13 ਤਰੀਕ ਤੱਕ ਜਦ ਤੱਕ ਪਰੇਡ ਨਹੀਂ ਹੁੰਦੀ, 12 ਤਰੀਕ ਨੂੰ ਸੀਲ ਹੋ ਜਾਂਦਾ ਤੇ 13 ਤਰੀਕ ਨੂੰ ਜਦ ਪਰੇਡ ਹੁੰਦੀ, ਪਰੇਡ ਹੋਣ ਤੱਕ ਕੋਈ ਵੀ ਬਾਹਰ ਨਹੀਂ ਨਿਕਲ ਸਕਦਾ। ਬਾਕੀ ਚੱਲਦੇ ਹਾਂ ਆਪਾਂ, ਦੇਖਦੇ ਹਾਂ, ਲੱਭਦੇ ਹਾਂ ਘਰ ਵੀ ਕੋਈ ਮਿਲ ਜੇ ਸਾਨੂੰ ਜਿਹੜਾ ਕਿ ਸਾਨੂੰ ਚੰਗੀ ਤਰ੍ਹਾਂ ਦੱਸ ਦੇ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦੀ ਇਹ ਸਿਕਿਉਰਿਟੀ ਦਾ। ਬਾਰਿਸ਼ ਹੋ ਰਹੀ ਹੈ ਹੁਣ ਤੇ ਮੌਸਮ ਵੀ ਇੱਕਦਮ ਵਧੀਆ ਹੋ ਗਿਆ 15 ਅਗਸਤ ਤੇ।
मैं यहाँ करीब 30 साल से सर्विस कर रहा हूँ चांदनी चौक साइकिल मार्केट में। ये यहाँ पर जो रिहर्सल होता है 15 अगस्त और 26 जनवरी का, ये 12 तारीख को सील लगाते हैं 3-4 बजे। फिर रात में इसमें मिलिट्री सब पर आ जाती है और दूसरे नेक्स्ट दिन खुल जाता है। फिर 14 को लगता है 3-4 बजे, फिर बंद हो जाता है। फिर शाम को, फिर दूसरे दिन 15 अगस्त को खुल जाता है।
ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਅੱਜ ਤੇ ਸ਼ੂਟ ਕਰ ਰਹੇ ਹਾਂ, ਲੇਕਿਨ ਦਿੱਕਤ ਹੋ ਰਹੀ ਹੈ। ਤੇ ਜਿੰਨਾ ਵੀ ਆਪਾਂ ਪਤਾ ਕੀਤਾ ਨਾ ਇੱਥੇ ਲੋਕਾਂ ਤੋਂ, ਤੋਂ ਇਹੀ ਪਤਾ ਚੱਲਿਆ ਕਿ ਸਿਕਿਉਰਿਟੀ ਬਹੁਤ ਜ਼ਿਆਦਾ ਸਖਤ ਹੁੰਦੀ ਹੈ, ਕਿਉਂਕਿ ਪੀਐਮ ਆਉਂਦਾ, ਝੰਡਾ ਲਹਿਰਾਉਂਦਾ ਲਾਲ ਕਿਲ੍ਹੇ ਤੇ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਹ ਢਿੱਲ ਨਹੀਂ ਵਰਤਣਾ ਚਾਹੁੰਦੇ ਸਿਕਿਉਰਿਟੀ ਦੇ ਵਿੱਚ। ਤਾਂ ਇਸ ਲਈ 12 ਤਰੀਕ ਨੂੰ ਹੀ ਇੱਥੇ ਆਰਮੀ ਆ ਜਾਂਦੀ ਹੈ, ਜਿੱਦਾਂ ਰਾਤ ਨੂੰ ਛੱਤਾਂ ਤੇ ਚੱਲਿਆ, ਜਿਵੇਂ ਤੁਸੀਂ ਦੇਖ ਰਹੇ ਹੋ ਜਿੰਨੀਆਂ ਵੀ ਆ ਦੁਕਾਨਾਂ ਹੈ ਨਾ, ਘਰ ਤਾਂ ਨਹੀਂ ਕਹਿ ਸਕਦੇ ਇੱਥੇ ਦੁਕਾਨਾਂ ਹੀ ਆ ਮੋਸਟਲੀ, ਇਹ ਸਾਰੀਆਂ ਦੁਕਾਨਾਂ ਦੇ ਉੱਤੇ ਨਾ ਛੱਤਾਂ ਤੇ ਆਰਮੀ ਵਾਲੇ ਖੜੇ ਰਹਿੰਦੇ ਆ, ਬੰਦੂਕ ਹੁੰਦੀ ਹੱਥ ਦੇ ਵਿੱਚ, ਰੈੱਡ ਐਂਡ ਗ੍ਰੀਨ ਕਲਰ ਦਾ ਝੰਡਾ, ਦੂਰਬੀਨ, ਸਾਰੇ ਜਿੰਨੇ ਵੀ ਸਿਕਿਉਰਿਟੀ ਇਕਵਿਪਮੈਂਟਸ ਹੁੰਦੇ ਆ ਸਾਰੇ ਲੈ ਕੇ ਇੱਥੇ ਖੜੇ ਰਹਿੰਦੇ ਆ। ਤੇ ਇਹ ਚੀਜ਼ਾਂ ਹੁੰਦੀਆਂ ਨੇ ਤੇ ਸਿਕਿਉਰਿਟੀ ਇਸ ਤਰ੍ਹਾਂ ਕੀਤੀ ਜਾਂਦੀ। ਬਾਕੀ ਜ਼ਰੂਰੀ ਵੀ ਹੈ ਯਾਰ ਸਿਕਿਉਰਿਟੀ, ਕਿਉਂਕਿ ਪਤਾ ਨਹੀਂ ਚੱਲਦਾ ਕਦੋਂ ਕੀ ਹਾਦਸਾ ਹੋ ਜੇ। ਇਹ ਤੋਂ ਬੈਟਰ ਇਹ ਕਿ ਆਪਣਾ ਪਹਿਲਾਂ ਹੀ ਸਿਕਿਉਰਿਟੀ ਕਰਕੇ ਚੱਲੋ। ਬਾਕੀ ਇੱਕ ਚੀਜ਼ ਦਿਖਾਵਾਂ ਤੁਹਾਨੂੰ, ਓਲਡ ਦਿੱਲੀ ਦੀ ਸਭ ਤੋਂ ਜਿਹੜੀ ਕਿ ਸ਼ਾਨ ਆਪਾਂ ਕਹਿ ਸਕਦੇ ਹਾਂ, ਅੱਜ ਵੀ ਦੇਖੋ ਤੁਸੀਂ ਆਹ ਘਰ ਹੈ ਨਾ, ਕਿੰਨੇ ਪੁਰਾਣੇ ਘਰ ਹੈਗੇ ਇੱਥੇ ਸਾਰੇ, ਲਗਭਗ ਇਹ ਨਾ ਆਜ਼ਾਦੀ ਤੋਂ ਵੀ ਪਹਿਲਾਂ ਦੇ ਘਰ ਹੋਣਗੇ ਜਿੰਨੇ ਵੀ ਆਪਾਂ ਇਹ ਦੇਖ ਸਕਦੇ ਹਾਂ ਸਾਰੇ। ਤੇ ਇਹਨਾਂ ਸਾਰੇ ਜਿਹੜੇ ਘਰ ਹੈ ਨਾ, ਇਹਨਾਂ ਦੀਆਂ ਛੱਤਾਂ ਤੇ ਹੀ ਆਰਮੀ ਵਗੈਰਾ ਵਾਲੇ ਸਾਰੇ ਖੜੇ ਹੁੰਦੇ ਆ।